ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ, ਕਿਸਾਨ ਜਥੇਬੰਦੀਆਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਤਲਵੰਡੀ ਚੌਧਰੀਆਂ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਗੱਲਬਾਤ ਕਰਦਿਆਂ ਆਗੂਆਂ ਨੇ ਦੱਸਿਆ ਕਿ ਪਿੰਡ ਭੈਣੀ ਹੁਸੇ ਖਾਂ ਰਾਮ ਰਹੀਮ ਦਾ ਡੇਰਾ ਬਣਨ ਜਾ ਰਿਹਾ ਸੀ, ਜਿਸ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਰੋਕ ਦਿੱਤਾ ਗਿਆ ਹੈ। ਸਿੱਖ ਜਥੇਬੰਦੀਆਂ ਨੇ ਕਿਹਾ ਹੈ ਕਿ ਡੇਰਾ ਕਿਸੇ ਹਾਲਤ ਵਿੱਚ ਨਹੀਂ ਬਣਨ ਦਿਆਂਗੇ। ਉਹਨਾਂ ਸਿੱਖ ਜਥੇਬੰਦੀਆਂ ਅਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਸਰ, ਅੱਜ ਤਲਵੰਡੀ ਚੌਧਰੀਆਂ ਆਏ, ਕਿਸ ਤਰ੍ਹਾਂ ਇੱਥੇ ਮੀਟਿੰਗ ਕੀਤੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਨਗਰ ਤਲਵੰਡੀ ਚੌਧਰੀਆਂ ਦੇ ਵਿੱਚ ਮੀਟਿੰਗ ਰੱਖੀ ਗਈ ਆ ਔਰ ਲਾਗੇ ਦੇ ਸਾਡੇ ਜਿੰਨੇ ਵੀ ਪਿੰਡਾਂ ਦੇ ਆ ਮੋਹਤਬਰ ਆ, ਉਹ ਵੀ ਇੱਥੇ ਪਹੁੰਚੇ ਆ। ਜਿਹੜਾ ਵਿਸ਼ਾ ਉਹ ਇਹ ਆ ਵੀ ਜੋ ਰਾਮ ਰਹੀਮ ਆ, ਸੱਚਾ ਸੌਦਾ ਜਿਹਨੂੰ ਕਹਿੰਦੇ, ਝੂਠੇ ਸੌਦੇ ਵਾਲੇ, ਜਿਹੜੇ ਅੱਜ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦਾ ਡੇਰਾ ਸਾਡੇ ਲਾਗੇ ਤਲਵੰਡੀ ਚੌਧਰੀਆਂ ਦੇ ਪਿੰਡ ਹੈਗਾ ਭੈਣੀ ਹੁਸੇ ਖਾਂ ਦੇ ਲਾਗੇ ਬਣਨ ਜਾ ਰਿਹਾ ਵਾ। ਉਹਦੇ ਵਿਰੋਧ ਦੇ ਵਿੱਚ ਅਸੀਂ ਕੱਲ੍ਹ ਵੀ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹ ਕੰਮ ਨੂੰ ਰੁਕਾ ਦਿੱਤਾ ਵਾ, ਉਹ ਰੋਕਿਆ ਗਿਆ ਵਾ ਕੰਮ। ਉਹਦੇ ਤੇ ਅਸੀਂ ਆਪਣਾ ਨਗਰ ਨਿਵਾਸੀਆਂ ਸਾਰਿਆਂ ਨੂੰ ਸੱਦਿਆ ਸੀਗਾ। ਸ਼ਾਇਦ ਉਹਦੇ ਤੇ ਕੱਲ੍ਹ ਨੂੰ ਜਿਹੜੀ ਆ ਥਾਣੇ ਦੇ ਵਿੱਚ ਜਿਹੜਾ ਉਹਦਾ ਪੈਰੋਕਾਰ ਆ, ਉਹਨਾਂ ਨੇ ਉਹਦਾ ਪਤਾ ਲਾ ਲਿਆ ਵੀ ਇਹ ਕੌਣ ਆ ਜਿਹੜਾ ਇੱਥੇ ਡੇਰਾ ਬਣਾ ਰਿਹਾ ਵਾ। ਉਹਦੇ ਸਬੰਧ ਦੇ ਵਿੱਚ ਇਹ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਸੀ ਤੇ ਸੰਗਤਾਂ ਨੇ ਫੈਸਲਾ ਕੀਤਾ ਵਾ ਕਿ ਭੈਣੀ ਹੁਸੇ ਖਾਂ 'ਚ ਤੇ ਕੀ ਸੁਲਤਾਨਪੁਰ ਇਹ ਕੀ ਪੰਜਾਬ ਦੇ ਵਿੱਚ ਕਿਤੇ ਵੀ ਜਿਹੜਾ ਵਾ ਇਹ ਝੂਠੇ ਸਾਧ ਦਾ ਡੇਰਾ ਨਹੀਂ ਬਣਨ ਦਿੱਤਾ ਜਾਊਗਾ। ਔਰ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ ਸਤਿਕਾਰ ਕਮੇਟੀ ਤੋਂ ਵੀ ਪਹੁੰਚੇ ਆ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੇ ਨਾਲ ਆ, ਹਨੇਰੇ ਸਵੇਰੇ ਜਦੋਂ ਵੀ ਸਾਨੂੰ ਆਵਾਜ਼ ਮਾਰੋ, ਅਸੀਂ ਇਹਨਾਂ ਝੂਠੇ ਸਾਧ ਦੇ ਖਿਲਾਫ ਲੜਾਈਆਂ ਲੜਦੇ ਆਏ ਆ ਤੇ ਆਉਣ ਵਾਲੇ ਸਮੇਂ 'ਚ ਵੀ ਲੜਾਈ ਲੜਾਂਗੇ।
ਜੀ, ਅੱਜ ਮੀਟਿੰਗ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਸਾਡਾ ਇੱਥੇ ਸਾਰਾ ਭਾਈਚਾਰਾ ਇਲਾਕੇ ਦਾ ਇਕੱਠਾ ਹੋਇਆ ਵਾ, ਜਥੇਬੰਦੀਆਂ ਇਕੱਠੀਆਂ, ਸਤਿਕਾਰ ਕਮੇਟੀ ਤੋਂ ਵੀ, ਹੋਰ ਵੀ ਜਥੇਬੰਦੀਆਂ ਸਾਰੇ ਆਏ, ਇੱਥੇ ਇਕੱਠ ਹੋਇਆ ਬਹੁਤ ਤਗੜਾ। ਜਿਹੜਾ ਡੇਰਾ ਸੱਚਾ ਸੌਦਾ ਸਿਰਸਾ ਵਾਲਾ, ਇਹ ਉਹਦਾ ਇੱਕ ਡੇਰਾ ਬਣਨ ਜਾ ਰਿਹਾ, ਉਹਦੇ ਖਿਲਾਫ ਹੈ। ਉਹਨੇ ਸਾਡੇ ਹਰ ਵਰਗ ਉੱਪਰ ਹਮਲਾ ਕੀਤਾ। ਸਾਡੀ ਕੋਈ ਉਹਦੇ ਨਾਲ ਨਿੱਜੀ ਰੰਜਿਸ਼ ਨਹੀਂ ਹੈਗੀ ਕੋਈ, ਉਹਦੇ ਕੰਮਾਂ ਤੋਂ ਰੰਜਿਸ਼ ਆ। ਉਹਨੇ ਪੱਤਰਕਾਰਾਂ ਦੇ ਮਰਡਰ ਕਰਾਏ ਆ, ਉਹਨੇ ਸੋਸ਼ਲ ਵਰਕਰਾਂ ਦੇ ਕਤਲ ਕਰਵਾਏ ਆ। ਉਹਨੇ ਬਾਬੇ ਨਾਨਕ ਨੇ ਕਿਹਾ ਸੀਗਾ, "ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਉਹਨੇ ਸਾਡੀਆਂ ਮਾਵਾਂ ਭੈਣਾਂ ਨਾਲ ਧੱਕੇਸ਼ਾਹੀਆਂ ਕੀਤੀਆਂ, ਰੇਪ ਕੀਤੇ ਆ। ਉਹਨੇ ਇੱਕ ਜਹਾਨੋਂ ਗਿਆ ਗੁਜ਼ਰਿਆ ਕੰਮ ਕੀਤਾ, ਜਿਹੜੇ ਲੋਕਾਂ ਨੂੰ ਉਹਨੇ ਨਪੁੰਸਕ ਬਣਾਇਆ, ਕਾਸਟ੍ਰੇਸ਼ਨ ਕਰਾਈ ਉਹਨੇ ਜਿਹੜੀ ਕੋਈ ਵੀ ਧਰਮ ਇਹਦੀ ਆਗਿਆ ਨਹੀਂ ਦਿੰਦਾ। ਇਸ ਕਰਕੇ ਸਾਡੇ ਨਿੱਜੀ ਤੌਰ ਤੇ ਉਹਦੇ ਨਾਲ ਸਾਡੇ ਵਿਚਾਰ ਮਤਭੇਦ, ਸਾਡਾ ਨਹੀਂ ਰਲਦੇ ਵਿਚਾਰ, ਸਾਡੇ ਵਿਚਾਰਕ ਮਤਭੇਦ ਆ। ਅਸੀਂ ਇਸ ਇਲਾਕੇ ਦਾ ਪ੍ਰਵਚਨ ਕੇਂਦਰ ਨਹੀਂ ਬਣਨ ਦੇਣਾ। ਸਾਨੂੰ ਸਭ ਨੇ ਇਹ ਗੱਲ ਭਰੋਸਾ ਵੀ ਦਿੱਤਾ ਵਾ, ਮੀਡੀਆ ਨੇ, ਪ੍ਰਸ਼ਾਸਨ ਨੇ, ਪ੍ਰਸ਼ਾਸਨ ਦੇ ਕੱਲ੍ਹ ਪੇਸ਼ ਹੋਏ ਆ, ਉਹਨਾਂ ਨੇ ਉਹਨੂੰ ਕੰਮ ਨੂੰ ਰੁਕਵਾਇਆ ਵਾ। ਸਾਨੂੰ ਅੱਗੋਂ ਵੀ ਆਸ ਆ ਵੀ ਪ੍ਰਸ਼ਾਸਨ ਇਹਨੂੰ ਬਹੁਤ ਗੰਭੀਰਤਾ ਨਾਲ ਲਊਗਾ, ਡੂੰਘਾਈ ਨਾਲ ਲਊਗਾ ਤੇ ਸਾਡੀ ਮੰਗ ਤੇ ਉੱਪਰ ਜਿਹੜਾ ਵਿਚਾਰ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।